ਸਮੂਹ ਪੰਜਾਬੀ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਜਸਪਾਲ ਸਿੰਘ, ਨਸ਼ਾ ਮੁਕਤ ਪੰਜਾਬ ਇਕਾਈ ਜ਼ਿਲ੍ਹਾ ਮਾਨਸਾ, ਆਪ ਜੀ ਦਾ ਸਵਾਗਤ ਕਰਦਾ ਹਾਂ। ਅਸੀਂ ਪੰਜਾਬ ਨੂੰ ਨਸ਼ਾ ਮੁਕਤ ਸਟੇਟ, ਨਸ਼ਾ ਮੁਕਤ ਪ੍ਰਦੇਸ਼ ਬਣਾਉਣ ਦੇ ਲਈ ਜੁਟੇ ਹੋਏ ਹਾਂ। ਤੁਸੀਂ ਅਸੀਂ ਆਪੋ ਆਪਣੇ ਪੱਧਰ ਤੇ ਸਾਰਥਕ ਕਦਮ ਪੁੱਟਦੇ ਹੋਏ ਇਸ ਸੁਪਨੇ ਦੀ ਪੂਰਤੀ ਵੱਲ ਵਧ ਰਹੇ ਹਾਂ। ਨਸ਼ਿਆਂ ਦੀ ਜੋ ਪ੍ਰਵਿਰਤੀ ਹੈ, ਉਸ ਦਾ ਇੱਕ ਪਹਿਲੂ ਆਪ ਜੀ ਨਾਲ ਸਾਂਝਾ ਕਰਾਂਗੇ। ਸਾਡੀ ਜੋ ਸਿੱਖਿਆ ਪ੍ਰਣਾਲੀ ਹੈ, ਜੋ ਭਾਰਤ ਦੀ, ਹਿੰਦੁਸਤਾਨ ਦੀ ਜੋ ਸਿੱਖਿਆ ਪ੍ਰਣਾਲੀ ਸੀ, ਉਸ ਦੇ ਵਿੱਚ ਮੁਗਲਾਂ ਤੋਂ ਪਹਿਲਾਂ ਗੁਰੂਕੁਲ ਸਨ, ਮੰਦਰਾਂ ਗੁਰਦੁਆਰਿਆਂ ਦੇ ਵਿੱਚ ਫਿਰ ਪੜ੍ਹਾਈ ਹੋਣ ਲੱਗੀ। ਹੌਲੀ ਹੌਲੀ ਦੇਸ਼ ਆਜ਼ਾਦ ਹੋਇਆ, ਸਰਕਾਰੀ ਸਕੂਲ, ਕਾਲਜ, ਯੂਨੀਵਰਸਿਟੀਆਂ ਬਣੇ। ਤਾਂ ਤਕਰੀਬਨ ਉੱਨੀ ਸੌ ਨੱਬੇਵਿਆਂ ਤੱਕ ਸਕੂਲਾਂ ਦੇ ਵਿੱਚ ਕਿਸੇ ਫੀਮੇਲ ਅਧਿਆਪਕ ਨੂੰ ਅਸੀਂ ਭੈਣ ਜੀ ਕਹਿੰਦੇ ਸੀ ਤੇ ਜੋ ਮੇਲ ਅਧਿਆਪਕ ਸੀ ਉਹਨਾਂ ਨੂੰ ਅਸੀਂ ਮਾਸਟਰ ਜੀ ਕਹਿੰਦੇ ਸੀ। ਉੱਨੀ ਸੌ ਨੱਬੇਵਿਆਂ ਤੋਂ ਬਾਅਦ ਜੋ ਸਕੂਲਾਂ ਕਾਲਜਾਂ ਦੇ ਵਿੱਚ ਸ਼੍ਰੀਮਾਨ ਜੀ, ਸ਼੍ਰੀਮਤੀ ਜੀ, ਭੈਣ ਜੀ, ਮਾਸਟਰ ਜੀ, ਪ੍ਰੋਫੈਸਰ ਸਾਹਿਬ ਵਰਗੇ ਜੋ ਸ਼ਬਦ ਸੀ, ਉਹ ਸ਼ਬਦ ਪੱਛਮੀ ਸੱਭਿਅਤਾ ਦਾ ਪ੍ਰਭਾਵ ਕਬੂਲਦੇ ਹੋਏ ਮੈਡਮ ਤੇ ਸਰ ਦੇ ਵਿੱਚ ਬਦਲ ਗਏ। ਅੰਗਰੇਜ਼ੀ ਭਾਸ਼ਾ ਸਾਡੇ ਜਦੋਂ ਅੰਗਰੇਜ਼ ਆਏ ਤਾਂ ਕਲਕੱਤੇ ਦੇ ਵਿੱਚ ਅਠਾਰਾਂ ਸੌ ਅਠਾਈ ਦੇ ਨੇੜੇ ਡਬਲ ਡੈਕਰ ਵਾਲੀਆਂ ਜੋ ਬੱਸਾਂ ਚੱਲੀਆਂ ਕਲਕੱਤੇ ਦੇ ਵਿੱਚ, ਅੰਗਰੇਜ਼ਾਂ ਦੁਆਰਾ ਚਲਾਈਆਂ ਗਈਆਂ। ਪਹਿਲੀ ਦਫਾ ਅਠਾਰਾਂ ਸੌ ਅਠਾਈ ਦੇ ਵਿੱਚ ਉਹਨਾਂ ਨੇ ਉਹਨਾਂ ਬੱਸਸ ਦੇ ਉੱਪਰ ਇੱਕ ਸ਼ਾਰਟ ਡਰੈਸ, ਛੋਟੇ ਕੱਪੜਿਆਂ ਵਾਲੀ ਇੱਕ ਔਰਤ ਦੀ ਫੋਟੋ ਲਗਾ ਕੇ ਉਸ ਦੀ ਜੋ ਐਡਵਰਟਾਈਜ਼ਮੈਂਟ ਕੀਤੀ। ਮਤਲਬ ਕਿ ਜੋ ਪੱਛਮੀ ਸੱਭਿਅਤਾ ਹੈ, ਉਹਨਾਂ ਨੇ ਆਪਣੀ ਇਸ਼ਤਿਹਾਰਬਾਜ਼ੀ ਦੇ ਵਿੱਚ ਔਰਤ ਨੂੰ ਇੱਕ ਬਿੰਬ ਵਜੋਂ ਪੇਸ਼ ਕੀਤਾ, ਜਿਹੜਾ ਅੱਜ ਵੱਧਦੇ ਵੱਧਦੇ ਹਰ ਪੱਖ ਦੇ ਉੱਪਰ ਭਾਰੂ ਪੈ ਗਿਆ। ਤਾਂ ਉਸੇ ਤਰ੍ਹਾਂ ਜੋ ਸਾਡੇ ਸਕੂਲਾਂ ਦੇ ਵਿੱਚ ਸ਼ਬਦ ਸਨ, ਭੈਣ ਜੀ ਸ਼ਬਦ ਸੀ, ਉਹ ਸ਼ਬਦ ਮੈਡਮ ਸ਼ਬਦ ਨੇ ਲੈ ਲਿਆ। ਮੈਡਮ ਸ਼ਬਦ ਇੱਕ ਫਿਰ ਵੀ ਚੰਗਾ ਸ਼ਬਦ ਸੀ। ਸਮੇਂ ਦੇ ਨਾਲ ਮੈਡਮ ਤੋਂ ਮੈਮ, ਸਾਡੇ ਮੈਮ, ਸਾਡੇ ਵਾਲੀ ਮੈਮ, ਮੇਰੇ ਵਾਲੀ ਮੈਮ ਤੱਕ ਆ ਗਏ। ਕਰੋਨਾ ਕਾਲ ਆਇਆ, WhatsApp groups ਬਣਾਉਣੇ ਪਏ, ਆਨਲਾਈਨ ਐਜੂਕੇਸ਼ਨ ਨੂੰ ਅਪਣਾਉਣਾ ਪਿਆ। ਉਹਦੇ ਵਿੱਚ ਫਿਰ ਸੈਲਫੀ ਦਾ ਜ਼ਮਾਨਾ ਸ਼ੁਰੂ ਹੋਇਆ। ਉਸ ਸੈਲਫੀ ਦੇ ਵਿੱਚ ਫੋਟੋਆਂ ਦਾ ਆਦਾਨ ਪ੍ਰਦਾਨ ਸ਼ੁਰੂ ਹੋਇਆ।
ਗੱਲ ਇੱਥੋਂ ਤੱਕ ਪਹੁੰਚ ਗਈ ਕਿ ਮੇਰੇ ਮੈਮ, ਸਾਡੇ ਮੈਮ ਤੇ ਉਹ ਭੈਣ ਜੀ ਤੋਂ ਜਦੋਂ ਮੈਮ ਤੱਕ ਆਏ ਤਾਂ ਉਹਨਾਂ ਦੇ ਮਨ ਦੇ ਵਿੱਚ ਜਿਹੜਾ ਸਤਿਕਾਰ ਸੀ, ਜੋ ਗੈਪ ਸੀ, ਉਹ ਵੀ ਘਟਣਾ ਸ਼ੁਰੂ ਹੋਇਆ। ਤੇ ਨਤੀਜੇ ਵਜੋਂ ਕਿਸ਼ੋਰ ਅਵਸਥਾ ਵਾਲੇ ਬੱਚੇ, ਮੁੰਡੇ ਵੀ ਕੁੜੀਆਂ ਵੀ, ਆਪਣੇ ਅਧਿਆਪਕਾਂ ਦੇ ਨਾਲ ਪਾਰਟੀਆਂ 'ਚ ਨੱਚਣ ਗਾਉਣ ਨੂੰ ਪਹਿਲ ਦੇਣ ਲੱਗੇ। ਤੇ ਹੁਣ ਸੀਮਾ ਇਹ ਹੈ ਕਿ ਅਧਿਆਪਕ ਤੇ ਵਿਦਿਆਰਥੀ ਦਾ ਆਪਸ ਦੇ ਵਿੱਚ ਜੋ ਗੈਪ ਹੈ, ਜੋ ਇੱਕ ਨਿਸ਼ਚਿਤ ਗੈਪ ਹੋਣਾ ਚਾਹੀਦਾ ਸੀ, ਇੱਕ ਦੂਰੀ ਹੋਣੀ ਚਾਹੀਦੀ ਸੀ, ਉਹ ਖਤਮ ਹੋ ਰਹੀ ਹੈ। ਕਿਉਂਕਿ ਕਈ ਵਾਰ ਜਦੋਂ ਸਾਡੇ ਵਿਚਕਾਰ ਇੱਕ ਹਿੰਦਸਾ ਘਟ ਜਾਂਦਾ ਹੈ, ਇੱਕ ਦੂਰੀ ਘਟ ਜਾਂਦੀ ਹੈ, ਇੱਕ ਗੈਪ ਘਟ ਜਾਂਦਾ ਹੈ, ਤਾਂ ਬਦਤਮੀਜ਼ੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਉਹ ਵੀ ਕਿਹੜੇ ਰਿਸ਼ਤੇ ਦੇ ਵਿੱਚ? ਗੁਰੂ ਤੇ ਚੇਲੇ ਦੇ ਰਿਸ਼ਤੇ ਦੇ ਵਿੱਚ। ਜਦੋਂ ਇੱਕ ਦੂਸਰੇ ਦੇ ਨਾਲ ਅਸੀਂ ਇੱਕ ਅਧਿਆਪਕ ਤੇ ਵਿਦਿਆਰਥੀ ਤੋਂ ਹਟ ਕੇ ਕੁਝ ਸ਼ਬਦਾਂ ਦਾ, ਗੱਲਾਂ ਦਾ ਆਦਾਨ ਪ੍ਰਦਾਨ ਸ਼ੁਰੂ ਕਰ ਦਿੱਤਾ ਹੈ, ਸਾਡੀ ਪ੍ਰਵਿਰਤੀ ਉਸ ਤਰ੍ਹਾਂ ਦੀ ਹੋ ਗਈ ਹੈ, ਤਾਂ ਉੱਥੇ ਸਿੱਖਿਆ ਦਾ ਮਿਆਰ ਘਟਣਾ ਸੁਭਾਵਿਕ ਹੈ। ਤੇ ਜਿੱਥੇ ਸਿੱਖਿਆ ਦਾ ਮਿਆਰ ਘਟ ਜਾਵੇ, ਉੱਥੇ ਸਾਡੇ ਬੱਚਿਆਂ ਨੂੰ ਖਾਸ ਕਰਕੇ ਕਿਸ਼ੋਰ ਅਵਸਥਾ ਦੇ ਵਿੱਚ ਜੋ ਮਾੜੀਆਂ ਪ੍ਰਵਿਰਤੀਆਂ ਨੇ, ਖਾਸ ਕਰ ਜਿਵੇਂ ਨਸ਼ੇ ਹਨ, ਅਸ਼ਲੀਲਤਾ ਹੈ, ਅਸ਼ਲੀਲ ਗਾਣੇ ਨੇ, ਅਸ਼ਲੀਲ ਗੱਲਾਂ ਨੇ, ਉਹ ਆਪਣੀ ਗ੍ਰਿਫਤ ਦੇ ਵਿੱਚ ਲੈਂਦੀਆਂ ਨੇ। ਸੋ ਇਸ ਵੀਡੀਓ ਦੇ ਜ਼ਰੀਏ ਸਿਰਫ ਇਹ ਹੈ ਕਿ ਅਧਿਆਪਕ ਅਤੇ ਵਿਦਿਆਰਥੀ ਦਾ ਰਿਸ਼ਤਾ ਉੱਤਮ ਰਿਸ਼ਤਾ ਹੈ। ਅਸੀਂ ਉਹਨਾਂ ਨੂੰ ਆਪਣੀ ਭਾਸ਼ਾ ਦੇ ਵਿੱਚ, ਆਪਣੇ ਸਤਿਕਾਰ ਦੇ ਵਿੱਚ ਜਿਉਂਦੇ ਰੱਖੀਏ, ਤਾਂ ਜੋ ਸਾਡੀ ਸਿੱਖਿਆ ਦੇ ਸਕਣ ਵਾਲੀ ਤੇ ਸਿੱਖਿਆ ਲੈ ਸਕਣ ਵਾਲੀ ਜੋ ਪ੍ਰਵਿਰਤੀ ਹੈ, ਇਹਦਾ ਵਿਕਾਸ ਹੋ ਸਕੇ ਤੇ ਅਸੀਂ ਸਿੱਖਿਅਤ ਹੋ ਕੇ ਨਰੋਆ ਤੇ ਚੰਗਾ ਸਮਾਜ ਸਿਰਜ ਸਕੀਏ। ਬਹੁਤ ਬਹੁਤ ਧੰਨਵਾਦ।